ਹੈ?
ਰੁਕ ਜੀ ਜਰਾ ਜੀ, ਅਜੇ ਆਉਣੇ, ਰੁਕ ਜੀ।
ਹਾਂਜੀ, ਆਹ ਉਹ ਜਨਾਨੀਆਂ ਜਿਨ੍ਹਾਂ ਨੇ ਆਪਣੀ ਨੂੰਹ ਮਾਰਤੀ ਹੈ। ਆਹ ਵੇਖੋ ਜੀ, ਮੂੰਹ ਕਰੋ ਇਹਨਾਂ ਦਾ, ਐਨ ਐਨ ਮੂੰਹ ਕਰੋ, ਮੂੰਹ ਕਰੋ। ਆਏ ਉਹੀ ਜਨਾਨੀਆਂ ਰਾਜਪੁਰੇ ਤੋਂ ਹੈ ਜੀ, ਡਿਸਟ੍ਰਿਕਟ ਜਲੰਧਰ, ਜਿਨ੍ਹਾਂ ਨੇ ਆਪਣੀ ਨੂੰਹ ਮਾਰੀ ਹੈ।
ਮੁੱਕੀ ਮਾਰ ਨਹੀਂ ਪਰੇ ਨੂੰ ਮੂੰਹ ਕਰਦੀ ਆ, ਨਹੀਂ ਬਣਾਉਣ ਦੀ Video ਤੇ ਮੈਂ ਕਿਤੇ ਮੁੱਕੀ ਮਾਰ ਲੈ।
ਆਹ ਦੋ ਜਨਾਨੀਆਂ ਵਾ ਜੀ, ਘਰ ਵਾਲਾ ਇਹਨਾਂ ਦਾ ਫੜਿਆ, ਮੁੰਡਾ ਫੜਿਆ ਗਿਆ ਇਹਨਾਂ ਦਾ। ਉਧਰ ਵੀ Video ਬਣਾਓ।
ਇੱਕ ਜਣਾ ਇੱਧਰਲੇ ਪਾਸੇ ਆ ਜਾਓ ਨਾ, ਕਿੱਧਰੋਂ ਬਣਾਓ, ਕਿੱਧਰੋਂ ਬਣਾਓ?
ਉਧਰ
ਕਿਹੜੀ ਬਣਨੀ ਹੈ?
ਉਹਨੇ ਐਨ ਮੂੰਹ ਕਰਨਾ।
ਨਹੀਂ ਬਣਨੀ ਨਾ ਦੀ Video
ਪਰੇ।
ਆ ਜਾ।
ਆ ਵੇਖੋ ਜੀ, ਆ ਕੁੜੀ ਵੀ ਹੈ।
ਓਏ, ਇਦਾਂ ਦਾ ਕੰਮ ਗਲਤ ਨਹੀਂ ਕਰਨਾ, ਇਦਾਂ ਨਾ ਕਰੋ ਮੈਡਮ, ਇਦਾਂ ਨਾ ਕਰੋ।
ਆ ਦੇਖੋ ਜੀ, ਇਹਨਾਂ ਨੇ ਮਾਰੀਆਂ।
ਚਲੋ ਚਲੋ।
ਮੁੰਡੇ ਵਾਲੇ ਮੁੰਡੇ ਨਾਲ ਮਾਰੀ ਤੇਰੀ ਕੁੜੀ ਨੂੰ।
ਸਰ ਜੀ, ਸਾਡੀ ਕੁੜੀ ਆ ਯਾਰ, ਅਸੀਂ Video ਨਹੀਂ ਬਣਾਉਣੀ।
ਬਸ ਕਰ ਹੁਣ, ਬੰਦ ਕਰ ਦੋ।
ਬੰਦ ਕਰ ਦੇ।